ਲੈ ਵੀ ਰਾਹੁਲ, ਦੁੱਧ ਪਵਾ।
ਓ ਸੁਖਬੀਰ ਜੀ, ਅੱਜ ਮੈਨੇ ਠੰਡ ਕਰਕੇ ਖੋਆ ਮਾਰਨਾ ਹੈ, ਪਿੰਨੀਆਂ ਬਣਾਉਣੀਆਂ, ਨਾਲੇ ਬਰਫੀ ਬਣਾਉਣੀ ਹੈ, ਗਾਜਰ ਪਾਕ ਬਣਾਉਣਾ ਹੈ। ਮੈਨੂੰ ਤੁਸੀਂ ਦੁੱਧ ਹੋਰ ਦਿਓ, ਮੈਨੂੰ ਖਾਸਾ ਦੁੱਧ ਚਾਹੀਦਾ ਹੈ।
ਓ ਹਾਂ, ਦੇ ਦੋ, ਦੇ ਦੋ, ਮੈਂ ਵੀ ਲਊਂਗਾ। ਓਏ ਗੱਲ ਸੁਣੋ ਓਏ, ਦੁੱਧ ਤਾਂ ਤੁਸੀਂ ਲੈ ਲਓ, ਦੁੱਧ ਦੀ ਮੰਗ ਵੱਧ ਗਈ ਮਿੱਤਰੋ, ਦੁੱਧ ਦੁੱਗਣੇ ਭਾਅ ਲੱਗਣਾ, ਤੁਹਾਨੂੰ ਦੱਸਾਂ ਗੱਲ, 70 ਵਾਲਾ 140 ਲੱਗਣਾ।
ਓਏ ਸੁਖਬੀਰ ਜੀ, ਤੁਹਾਡਾ ਧੱਕਾ ਹੈ, ਤੁਹਾਡਾ ਧੱਕਾ ਹੈ। ਮੋਦੀ ਜੀ, ਤੁਸੀਂ ਸਿਆਣੇ ਬਿਆਣੇ ਬੰਦੇ ਹੋ, ਵਿੱਚ ਬੋਲੋ ਕੁਛ, ਸਾਡੀ ਸੁਲ੍ਹਾ ਕਰਾਓ।
ਓ ਪੁੱਤ, ਮੇਰੀ ਗੱਲ ਸੁਣ ਲੈ, ਮੈਂ ਤਾਂ ਸਿਆਣਾ ਬੰਦਾ, ਸਿਆਣੀ ਰਾਏ ਦਊਂਗਾ। ਭਾਈਓ ਤੇ ਭੈਣੋ, ਇਹਦਾ ਦੁੱਧ ਹੈ, ਬਿਜ਼ਨਸ ਦਾ ਨਿਯਮ ਹੈ, ਜਿਹਦਾ ਸਮਾਨ ਉਹਦਾ ਰੇਟ। ਇਹਦੀ ਮਰਜ਼ੀ, ਇਹ ਜਿਹੜੇ ਮਰਜ਼ੀ ਭਾਅ ਵੇਚੇ, ਹੁਣ ਤੈਨੂੰ ਲੈਣਾ ਪੈਣਾ।
ਓਏ ਕੀ ਮਰਜ਼ੀ ਹੋਈ ਯਾਰ, ਇਹ ਤਾਂ ਧੱਕਾ ਹੈ, ਇਹ ਤਾਂ ਧੱਕਾ ਹੈ। ਕਿਸਾਨਾਂ ਨੂੰ ਤਾਂ ਤੁਸੀਂ MSP ਦਿੰਦੇ ਨਹੀਂ। ਸੁੱਖੇ ਦੇ ਤੁਸੀਂ ਮਿੱਤਰ ਹੋ, ਤਾਂ ਕਰਕੇ ਤੁਸੀਂ ਸਾਡੇ ਨਾਲ ਪੱਖਪਾਤ ਕਰਦੇ ਹੋ। ਇਹ ਜਿਹੜੇ ਮਰਜ਼ੀ ਰੇਟ ਵੇਚੇ, ਕੀ ਗੱਲ ਬਣੀ ਯਾਰ?
ਓ ਯਾਰ, ਤੈਂ ਲੈਣਾ ਲੈ, ਨਹੀਂ ਨਾ ਲੈ, ਮੈਂ ਤਾਂ ਤੈਨੂੰ ਦੱਸਤੀ ਗੱਲ। ਓ ਹਾਂ ਵੀ ਬੰਤਿਆ, ਤੂੰ ਦੱਸ, ਤੈਂ ਲੈਣਾ? ਓ ਨਾ ਨਾ, ਮੈਂ ਮੁੱਲ ਲੈਂਦਾ। ਜਿਸ ਹਿਸਾਬ ਨਾਲ ਤੁਸੀਂ ਇਹਦੀ ਕੁੱਤੇ ਖਾਣੀ ਕੀਤੀ ਆ, ਜੇ ਮੈਂ ਮੰਗੂ ਮੇਰੀ ਵੀ ਉਨੀ ਕੁੱਤੇ ਖਾਣੀ ਕਰੋਗੇ ਤੁਸੀਂ। ਨਾ ਨਾ, ਮੈਂ ਨਹੀਂ ਲੈਂਦਾ।